ਸੁਣਦੇ ਹਾਂ, ਗੁਰਾਂ ਦੀ ਸ਼ੋਭਾ ਸੁਣਦੇ
ਗੁਰਾਂ ਦੀ ਸ਼ੋਭਾ ਸੁਣਦੇ, ਗੁਰਾਂ ਦੀ ਸ਼ੋਭਾ ਸੁਣਦੇ, ਗੁਰਾਂ ਦੀ ਸ਼ੋਭਾ ਸੁਣਦੇ, ਗੁਰਾਂ ਦੀ ਸ਼ੋਭਾ ਸੁਣਦੇ।
ਗੁਰਾਂ ਦੀ ਸ਼ੋਭਾ ਸੁਣਦੇ ਹੋ, ਗੁਰਾਂ ਦੀ ਸ਼ੋਭਾ ਸੁਣਦੇ।
ਗੁਰਾਂ ਦੀ ਸ਼ੋਭਾ ਸੁਣਦੇ, ਗੁਰਾਂ ਦੀ ਸ਼ੋਭਾ ਸੁਣਦੇ, ਗੁਰਾਂ ਦੀ ਸ਼ੋਭਾ ਸੁਣਦੇ, ਗੁਰਾਂ ਦੀ ਸ਼ੋਭਾ ਸੁਣਦੇ।
ਚੇਲੇ ਨਾਥਾਂ ਦੇ ਗੁਰਾਂ ਦੀ ਸ਼ੋਭਾ, ਚੇਲੇ ਨਾਥਾਂ ਦੇ ਗੁਰਾਂ ਦੀ ਸ਼ੋਭਾ ਸੁਣਦੇ।
ਚੇਲੇ ਨਾਥਾਂ ਦੇ ਗੁਰਾਂ ਦੀ ਸ਼ੋਭਾ ਸੁਣਦੇ, ਚੇਲੇ ਨਾਥਾਂ ਦੇ ਗੁਰਾਂ ਦੀ ਸ਼ੋਭਾ ਸੁਣਦੇ, ਚੇਲੇ ਨਾਥਾਂ ਦੇ ਗੁਰਾਂ ਦੀ ਸ਼ੋਭਾ ਸੁਣਦੇ, ਚੇਲੇ ਨਾਥਾਂ ਦੇ ਗੁਰਾਂ ਦੀ ਸ਼ੋਭਾ ਸੁਣਦੇ।
ਜੈ ਜੈਕਾਰ ਜਗਤ ਵਿੱਚ ਹੋਵੇ, ਕਾਂਚੀ ਵਾਲੇ ਸੱਚੇ ਗੁਰਾਂ ਦੀ। ਜੈ ਜੈਕਾਰ ਜਗਤ ਵਿੱਚ ਹੋਵੇ, ਕਾਂਚੀ ਵਾਲੇ ਸੱਚੇ ਗੁਰਾਂ ਦੀ।
ਜੈ ਜੈਕਾਰ ਜਗਤ ਵਿੱਚ ਹੋਵੇ, ਕਾਂਚੀ ਵਾਲੇ ਸੱਚੇ ਗੁਰਾਂ ਦੀ। ਜੈ ਜੈਕਾਰ ਜਗਤ ਵਿੱਚ ਹੋਵੇ, ਕਾਂਚੀ ਵਾਲੇ ਸੱਚੇ ਗੁਰਾਂ ਦੀ। ਜੈ ਜੈਕਾਰ ਜਗਤ ਵਿੱਚ ਹੋਵੇ, ਕਾਂਚੀ ਵਾਲੇ ਸੱਚੇ ਗੁਰਾਂ ਦੀ। ਜੈ ਜੈਕਾਰ ਜਗਤ ਵਿੱਚ ਹੋਵੇ, ਕਾਂਚੀ ਵਾਲੇ ਸੱਚੇ ਗੁਰਾਂ ਦੀ।
ਕਾਂਚੀ ਵਾਲੇ ਦੀ ਸੱਚੇ ਗੁਰਾਂ ਦੀ, ਕਾਂਚੀ ਵਾਲੇ ਦੀ ਸੱਚੇ ਗੁਰਾਂ ਦੀ।
ਕਾਂਚੀ ਵਾਲੇ ਦੀ ਸੱਚੇ ਗੁਰਾਂ ਦੀ, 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 ਕਾਂਚੀ ਵਾਲੇ ਜੀ ਸੱਚੇ ਗੁਰਾਂ ਦੀ, ਕਾਂਚੀ ਵਾਲੇ ਜੀ ਸੱਚੇ ਗੁਰਾਂ ਦੀ, ਕਾਂਚੀ ਵਾਲੇ ਦੀ, ਸੱਚੇ ਗੁਰਾਂ ਦੀ, ਕਾਂਚੀ ਵਾਲੇ ਦੀ, ਸੱਚੇ ਗੁਰਾਂ ਦੀ ਜੈ ਜੈਕਾਰ ਜਗਤ ਵਿੱਚ ਹੋਵੇ। ਕਾਂਚੀ ਵਾਲੇ ਸੱਚੇ ਗੁਰਾਂ ਦੀ ਜੈ ਜੈਕਾਰ ਜਗਤ ਵਿੱਚ ਹੋਵੇ। ਕਾਂਚੀ ਵਾਲੇ ਸੱਚੇ ਗੁਰਾਂ ਦੀ ਜੈ ਜੈਕਾਰ ਜਗਤ ਵਿੱਚ ਹੋਵੇ। ਕਾਂਚੀ ਵਾਲੇ ਸੱਚੇ ਗੁਰਾਂ ਦੀ ਜੈ ਜੈਕਾਰ ਜਗਤ ਵਿੱਚ ਹੋਵੇ। ਕਾਂਚੀ ਵਾਲੇ ਸੱਚੇ ਗੁਰਾਂ ਦੀ।
ਉਹ ਹੈਰਾਨ ਹੋ ਗਏ ਸੁਣ ਕੇ। ਕਹਿੰਦੇ ਗੋਰਖਨਾਥ ਤੇ ਕਹਿੰਦਾ ਸੀ ਵੀ ਜਾ ਕੇ ਪੁੱਛੀ ਉਹਨਾਂ ਦੀ ਸੋਚ ਕਿੱਦਾਂ ਦੀ ਹੈ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ। ਇੱਥੇ ਆਏ ਆ, ਇਹ ਤੇ ਬਿਨਾਂ ਪੁੱਛੇ ਤੋਂ ਵਡਿਆਈ ਕਰ ਰਹੇ ਆ। ਹੁਣ ਇਹਨਾਂ ਨੂੰ ਕੀ ਪੁੱਛੀਏ ਜਿਨ੍ਹਾਂ ਦੇ ਮੁਖ ਚੋਂ ਸਤਿਗੁਰੂ ਜੀ ਦੀ ਵਡਿਆਈ ਨਿਕਲਦੀ ਹੈ। ਹੁਣ ਹੁਣ ਪੁੱਛਦੇ ਹੁੰਦਾ ਬਾਅਦ ਵਿੱਚ, ਮਹਾਰਾਜ ਜੀ ਬਾਰੇ ਨਹੀਂ ਪੁੱਛਿਆ। ਕਹਿੰਦੇ ਵੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਜੀ ਤੇ ਸ਼ਰਧਾ ਤੁਹਾਡੀ, ਗੁਰੂ ਗੋਰਖਨਾਥ ਜੀ ਤੇ ਕਿੰਨੀ ਕੁ ਸ਼ਰਧਾ ਹੈ? ਉਹ ਕਹਿੰਦੇ ਜੀ ਉਹ ਕੌਣ ਹੈ, ਅਸੀਂ ਨਹੀਂ ਜਾਣਦੇ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕਹਿੰਦੇ ਕੌਣ ਹੈ ਬਈ, ਅਸੀਂ ਜਾਣਦੇ ਨਹੀਂ ਗੋਰਖਨਾਥ ਨੂੰ, ਸਾਨੂੰ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਤਾ ਲੱਗਾ। ਵਾਪਸ ਚਲ ਗਏ। ਹੁਣ ਗੋਰਖਨਾਥ ਪੁੱਛਣ ਲੱਗਾ ਆਪਣੇ ਸਾਰੇ ਚੇਲਿਆਂ ਨੂੰ ਜੋ ਇਕੱਠੇ ਹੋ ਕੇ ਆ ਗਏ ਸਾਰੇ ਕਾਂਸ਼ੀ ਵਿੱਚ ਘੁੰਮ। ਕਹਿੰਦੇ ਬਈ ਦੱਸੋ ਵੀ ਕਿੱਦਾਂ ਦੀ ਸੋਚ ਹੈ, ਪੁੱਛਿਆ ਸੀ? ਕਹਿੰਦੇ ਜੀ ਪੁੱਛਿਆ ਨਹੀਂ। ਕਹਿੰਦੇ ਤੁਹਾਨੂੰ ਕਿਹੜੇ ਕੰਮ ਭੇਜਿਆ ਸੀ? ਕਹਿੰਦੇ ਜੀ ਭੇਜਿਆ ਤੇ ਪੁੱਛਣ ਸੀ, ਪੁੱਛਦੇ ਤਾਂ ਜੇ ਮੌਕਾ ਹੁੰਦਾ, ਉਹ ਤੇ ਉਦਾਂ ਹੀ ਵਡਿਆਈ ਸਾਰੇ ਕਾਂਸ਼ੀ ਵਿੱਚ ਹੋ ਰਹੀ ਹੈ ਮਹਾਰਾਜ ਜੀ। ਜਿਹਨੂੰ ਪੁੱਛਣ ਵਾਸਤੇ ਜਾਂਦੇ ਹੋ ਇੱਕ ਦੂਸਰੇ ਨਾਲ ਸਤਿਗੁਰੂ ਜੀ ਦੀਆਂ ਗੱਲਾਂ ਕਰ ਰਹੇ ਆ ਤੇ ਉਹਨਾਂ ਦੀ ਵਡਿਆਈ ਜੀ ਕਰ ਰਿਹਾ ਆ, ਉਹਨਾਂ ਦੀ ਵਾਹ ਵਾਹ ਹੋ ਰਹੀ ਆ। ਅੱਛਾ, ਕਹਿੰਦੇ ਇੰਨੀ ਸ਼ਰਧਾ? ਕਹਿੰਦੇ ਬਹੁਤ ਸ਼ਰਧਾ ਸੀ, ਬਹੁਤ। ਅੱਛਾ, ਮੇਰੇ ਬਾਰੇ ਪੁੱਛਿਆ ਸੀ? ਹੁਣ ਨੀਵੀਂ ਪਾ ਕੇ ਖੜੇ ਹੋ ਗਏ ਸਾਰੇ। ਹੁਣ ਚੇਲੇ ਕਿੱਦਾਂ ਕਹਿਣਾ ਆਪਣੇ ਗੁਰੂ ਦੇ ਸਾਹਮਣੇ ਵੀ ਉਹ ਤਾਂ ਕਹਿੰਦਾ ਹੀ ਜਾਣਦਾ ਹੀ ਨਹੀਂ ਤੈਨੂੰ। ਨੀਵੀਂ ਪਾ ਕੇ ਖੜੇ ਹੋ ਗਏ। ਕਹਿੰਦੇ ਤੁਸੀਂ ਪੁੱਛਿਆ ਨਹੀਂ? ਕਹਿੰਦੇ ਜੀ ਪੁੱਛਿਆ ਸੀ। ਕੀ ਕਹਿੰਦੇ ਫਿਰ ਲੋਕ? ਉਹ ਕਹਿੰਦੇ ਜੀ ਉਹ ਕਹਿੰਦੇ ਆ ਵੀ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਾਣਦੇ, ਸਾਨੂੰ ਪਤਾ ਹੀ ਨਹੀਂ ਕਿ ਗੋਰਖਨਾਥ ਕੌਣ ਆ, ਅਸੀਂ ਜਾਣਦੇ ਨਹੀਂ। ਇਹ ਹੁਣ ਕ੍ਰੋਧ ਵਿੱਚ ਆ ਗਿਆ, ਕਹਿੰਦਾ ਉਹ ਇਦਾਂ ਦਾ ਮਾਇਆ ਜਾਲ ਪਾਇਆ, ਚਲੋ ਆਪਾਂ ਹੁਣੇ ਚੱਲੀਏ, ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਉੱਥੇ।
ਇਹ ਆਪਣੇ ਚੇਲਿਆਂ ਦੇ ਨਾਲ ਹੁਣ ਗੋਰਖਨਾਥ ਮਹਾਰਾਜ ਜੀ ਦੇ ਦਰਬਾਰ ਵੱਲ ਆ ਰਹੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਕਿਰਤ ਕਰ ਰਹੇ ਆ, ਸਾਹਮਣੇ ਸੰਗਤਾਂ ਬੈਠੀਆਂ ਤੇ ਮਹਾਰਾਜ ਜੀ ਦੀ ਵਡਿਆਈ ਦੇ ਵਿੱਚ ਉਹ ਸ਼ਬਦ ਪੜ੍ਹ ਰਹੀਆਂ ਸੰਗਤਾਂ। ਜਦੋਂ ਇਹਨੇ ਉਹ ਸੁਣਿਆ ਨਾ, ਇਹ ਹੋਰ ਦੁਖੀ ਹੋ ਗਿਆ। ਇਹਦੇ ਕੋਲੋਂ ਦੂਸਰੇ ਦੀ ਜਦੋਂ ਵਡਿਆਈ ਕੋਈ ਕਰਦਾ ਸੀ, ਉਹ ਜਰੀ ਨਹੀਂ ਸੀ ਜਾਂਦੀ। ਇਹ ਬੜਾ ਦੁਖੀ ਹੁੰਦਾ, ਕਹਿੰਦੇ ਓਏ ਉਹ ਸੰਗਤਾਂ ਤੇ ਇਹਨੂੰ ਰੱਬ ਬਣਾ ਕੇ ਬੈਠੀਆਂ, ਹੁਣ ਕੌਣ ਸਮਝਾਵੇ ਉਹ ਸੱਚੀ ਰੱਬ ਆ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਉਹ ਤੇ ਸੱਚੀ ਰੱਬ ਆ ਬਈ। ਇਹ ਜਦੋਂ ਬਿਲਕੁਲ ਕੋਲ ਗਿਆ, ਇਹਦੇ ਕੰਨੀ ਉਹ ਸ਼ਬਦ ਪਿਆ, ਕੰਨੀ ਉਹ ਮਹਾਰਾਜ ਜੀ ਦੀ ਵਡਿਆਈ ਪਈ ਤੇ ਬੜਾ ਦੁਖੀ ਹੋਇਆ। ਕਹਿੰਦਾ ਉਹ ਸੱਚੀ ਇਹਦੇ ਸਾਰੇ ਪੰਛੀ ਵਿੱਚ ਵਡਿਆਈ ਹੋ ਰਹੀ, ਏਡੀਆਂ ਸੰਗਤਾਂ ਬੈਠੀਆਂ ਤੇ ਸਾਰੀਆਂ ਸੰਗਤਾਂ ਪਤਾ ਮਹਾਰਾਜ ਜੀ ਦੀ ਵਡਿਆਈ ਵਿੱਚ ਕੀ ਪੜ੍ਹਦੀਆਂ ਸੀ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ,
ਆਪ
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਸਤਿਗੁਰ ਦਾ ਰੂਪ ਧਾਰ ਕੇ, ਸਤਿਗੁਰ ਦਾ ਰੂਪ ਧਾਰ ਕੇ।
ਸਤਿਗੁਰ ਦਾ ਰੂਪ ਧਾਰ ਕੇ, ਸਤਿਗੁਰ ਦਾ ਰੂਪ ਧਾਰ ਕੇ। ਸਤਿਗੁਰ ਦਾ ਰੂਪ ਧਾਰ ਕੇ, ਸਤਿਗੁਰ ਦਾ ਰੂਪ ਧਾਰ ਕੇ।
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ, ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਤਕਦੀਰਾਂ ਬਦਲ ਦਿੰਦੇ ਨੇ ਸ਼ਬਦਾਂ ਦੇ ਤੀਰ ਮਾਰ, ਤਕਦੀਰਾਂ ਬਦਲ ਦਿੰਦੇ ਨੇ ਸ਼ਬਦਾਂ ਦੇ ਤੀਰ ਮਾਰ ਕੇ।
ਤਕਦੀਰਾਂ ਬਦਲ ਦਿੰਦੇ ਨੇ ਸ਼ਬਦਾਂ ਦੇ ਤੀਰ ਮਾਰ ਕੇ। ਤਕਦੀਰਾਂ ਬਦਲ ਦਿੰਦੇ ਨੇ ਸ਼ਬਦਾਂ ਦੇ ਤੀਰ ਮਾਰ ਕੇ। ਤਕਦੀਰਾਂ ਬਦਲ ਦਿੰਦੇ ਨੇ ਸ਼ਬਦਾਂ ਦੇ ਤੀਰ ਮਾਰ ਕੇ। ਤਕਦੀਰਾਂ ਬਦਲ ਦਿੰਦੇ ਨੇ ਸ਼ਬਦਾਂ ਦੇ ਤੀਰ ਮਾਰ ਕੇ।
ਸੱਚਖੰਡ ਦੇ ਮਾਲਕ ਆਏ, ਸੱਚਖੰਡ ਦੇ ਮਾਲਕ ਆਏ,
ਸੱਚਖੰਡ ਦੇ ਮਾਲਕ ਆਏ, ਸੱਚਖੰਡ ਦੇ ਮਾਲਕ ਆਏ, ਸੱਚਖੰਡ ਦੇ ਮਾਲਕ ਆਏ, ਸੱਚਖੰਡ ਦੇ ਮਾਲਕ ਆਏ।
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ,
ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ। ਸੱਚਖੰਡ ਦੇ ਮਾਲਕ ਆਏ, ਸਤਿਗੁਰ ਦਾ ਰੂਪ ਧਾਰ ਕੇ।
ਧਾਰ ਕੇ। ਆ ਬੜਾ ਹੈਰਾਨ ਹੋਇਆ ਬਈ। ਉਹ ਕਹਿੰਦੇ, ਇਹ ਤੇ ਕਹਿੰਦੇ ਵੀ ਸੱਚਖੰਡ ਦਾ ਮਾਲਕ ਆ ਗਿਆ, ਇਹ ਤੇ ਰੱਬ ਸਮਝਦੇ ਆ ਬਈ। ਚੇਲੇ ਵੀ ਕਹਿੰਦੇ, ਕਹਿੰਦੇ ਹਾਂਜੀ ਜੀ, ਜਦੋਂ ਅਸੀਂ ਕਾਂਚੀ ਵਿੱਚ ਗਏ ਇੱਕੋ ਹੀ ਗੱਲ ਕਹਿੰਦੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਰੱਬ ਆਏ ਹੋਏ ਆ। ਜੋ ਬੋਲੇ ਸੋ ਨਿਰਭੈ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕਹਿੰਦੇ ਕੋਈ ਗੱਲ ਨਹੀਂ। ਗੋਰਖਨਾਥ ਕਹਿੰਦਾ ਦੇਖੀ ਜਦੋਂ ਮੈਂ ਕਰਾਮਾਤਾਂ ਦਿਖਾਈਆਂ ਨਾ, ਇਹ ਹੱਥ ਜੋੜ ਕੇ ਖੜਾ ਹੋ ਜਾਣਾ ਇਹਨੇ ਮੇਰੇ ਸਾਹਮਣੇ। ਹੁਣ ਜਦੋਂ ਗੋਰਖਨਾਥ ਕੋਲ ਲਾਗੇ ਆਇਆ, ਨਾਲ ਚੇਲੇ ਆ, ਸਤਿਗੁਰ ਸੱਚੇ ਪਾਤਸ਼ਾਹ ਉੱਠ ਕੇ ਖੜੇ ਹੋ ਗਏ। ਬਹੁਤ ਸਤਿਕਾਰ ਕੀਤਾ, ਬਹੁਤ ਜ਼ਿਆਦਾ। ਇੱਕ ਸਾਧੂ ਭੇਖ ਦਾ ਸਤਿਕਾਰ, ਇੱਕ ਇਹ ਬੜਾ ਤਪਸਵੀ ਵੀ ਸੀ। ਇੱਕ ਗੱਲ ਚੇਤੇ ਰੱਖਿਓ, ਜਪ ਤੇ ਤਪ ਵਿੱਚ ਫਰਕ ਹੁੰਦਾ। ਇੱਕ ਜਪ ਕਰਨਾ, ਇੱਕ ਤਪ ਕਰਨਾ। ਜਪ ਹੁੰਦਾ ਜਿੱਦਾਂ ਆਪਾਂ ਆਨੰਦ ਵਿੱਚ ਬੈਠ ਕੇ ਮਹਾਰਾਜ ਜੀ ਦਾ ਸਿਮਰਨ ਕਰਨਾ। ਤਪ ਹੁੰਦਾ, ਤਪ ਦੇ ਵਿੱਚ ਸਰੀਰ ਨੂੰ ਕਸ਼ਟ ਦੇ ਕੇ ਵੀ ਤਪ ਕੀਤਾ ਜਾਂਦਾ। ਇੱਕ ਲੱਤ ਤੇ ਖੜੇ ਹੋ ਕੇ ਤਪ ਕਰਨਾ, ਪਾਣੀ ਵਿੱਚ ਖੜੇ ਹੋ ਕੇ ਤਪ ਕਰਨਾ, ਪੁੱਠੇ ਲੰਮ ਕੇ ਤਪ ਕਰਨਾ। ਜਿਹੜਾ ਤਪਸਵੀ ਹੁੰਦਾ ਨਾ, ਤਪਸਵੀ, ਉਹਦੇ ਅੰਦਰ ਕਈ ਵਾਰੀ ਤਮੋ ਗੁਣੀ ਬਿਰਤੀ ਵੱਧ ਜਾਂਦੀ ਵੀ ਹੰਕਾਰ ਵੀ ਕਈ ਵਾਰੀ ਉਸੇ ਚੀਜ਼ ਦਾ ਬਣ ਜਾਂਦਾ ਕਿ ਮੈਂ ਮੇਰੇ ਵਰਗਾ ਤਪਸਵੀ ਹੈ ਨਹੀਂ ਕੋਈ, ਮੈਂ ਤੇ ਹਜ਼ਾਰਾਂ ਸਾਲ ਤਪੱਸਿਆ ਕਰ ਲਈ। ਜੇ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹੁਣ ਇਹਦੇ ਅੰਦਰ ਇਹ ਚੀਜ਼ਾਂ ਸੀਗੀਆਂ ਬਹੁਤ। ਮਹਾਰਾਜ ਜੀ ਨੇ ਸਤਿਕਾਰ ਕੀਤਾ, ਸੋਹਣਾ ਆਸਣ ਲਾ ਕੇ ਦਿੱਤਾ, ਬਿਠਾਇਆ। ਗੋਰਖਨਾਥ ਆਪਣੇ ਚੇਲਿਆਂ ਨੂੰ ਕਹਿਣ ਲੱਗਾ, ਕਹਿੰਦਾ ਦੇਖਿਆ ਹਜੇ ਤੇ ਕਰਾਮਾਤ ਨਹੀਂ ਦਿਖਾਈ, ਦੇਖ ਕਿੰਨਾ ਸਤਿਕਾਰ ਕੀਤਾ। ਹੁਣ ਸੰਗਤਾਂ ਆਉਂਦੀਆਂ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਦੀਆਂ। ਮਹਾਰਾਜ ਜੀ ਕਹਿੰਦੇ ਇਹ ਗੋਰਖਨਾਥ ਜੀ ਨੂੰ ਵੀ ਟੇਕੋ ਮੱਥਾ ਬਈ, ਉਹਨਾਂ ਨੂੰ ਵੀ ਟੇਕੋ। ਤੇ ਗੋਰਖਨਾਥ ਕਹਿਣ ਲੱਗਾ, ਕਹਿੰਦਾ ਮਹਾਰਾਜ ਜੀ ਮੈਂ ਤੁਹਾਨੂੰ ਇੱਕ ਪਾਰਸ ਦਿੰਦਾ, ਸੰਗਤਾਂ ਨੂੰ ਕਿਹਾ ਕਰੋ ਘਰੋਂ ਲੋਹਾ ਲੈ ਕੇ ਆਓ, ਉਹ ਪਾਰਸ ਦੀ ਵੱਟੀ ਲੋਹੇ ਨੂੰ ਛੁਹਾ ਦਿਆ ਕਰੋ, ਸੋਨਾ ਬਣ ਜਾ ਕਰਨੀ, ਬੱਲੇ ਬੱਲੇ ਹੋਣੀ ਆ ਤੁਹਾਡੀ ਸਾਰੇ ਪਾਸੇ, ਵਾਹ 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 ਹੋਊਗੀ। ਮਹਾਰਾਜ ਜੀ ਕਹਿੰਦੇ ਇੰਨਾ ਕੁਝ ਕਰਨ ਦੀ ਲੋੜ ਨਹੀਂ, ਉਦਾਂ ਹੀ ਹੋਈ ਜਾਂਦੀ ਹੈ। ਜੇ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਵੀ ਇੰਨਾ ਕੁਝ ਕਰਨ ਦੀ ਥੋੜ੍ਹਾ ਲੋੜ ਆ। ਗੋਰਖਨਾਥ ਕਹਿੰਦਾ ਨਹੀਂ ਜੀ, ਸੰਗਤ ਕਰਾਮਾਤ ਚਾਹੁੰਦੀ ਆ। ਕਹਿੰਦੇ ਸਿਮਰਨ ਵਿੱਚ ਹੀ ਕਰਾਮਾਤਾਂ ਆ, ਹੋਰ ਆਪਾਂ ਕਰਾਮਾਤਾਂ ਤੋਂ ਮਹਾਰਾਜ ਕਹਿੰਦੇ ਕੀ ਲੈਣਾ? ਕਹਿੰਦੇ ਜੀ ਉਹਦਾ ਸ਼ਰਧਾ ਨਹੀਂ ਬਣਦੀ ਸੰਗਤ ਦੀ। ਮਹਾਰਾਜ।